ਅੰਮ੍ਰਿਤਧਾਰੀ ਲੜਕੀ ਨਾਲ ਛੇੜਖਾਨੀ ਕਰਨ ਵਾਲੇ ਪੁਲਿਸ ਮੁਲਾਜ਼ਮ ਵਿਰੁੱਧ ਹੁਣ ਤੱਕ ਕੋਈ ਕਾਰਵਾਈ ਨਹੀਂ ਹੋਈ, ਬਲਕਿ ਪੁਲਿਸ ਕਾਰਵਾਈ ਹੋ ਰਹੀ ਹੈ ਉਸ ਨੌਜਵਾਨ ਖਿਲਾਫ ਜਿਸ ਨੇ ਇਸ ਲੜਕੀ ਦੀ ਇੱਜ਼ਤ ਬਚਾਈ। ਜੀ ਹਾਂ, ਤੁਸੀਂ ਬਿਲਕੁਲ ਸੱਚ ਸੁਣਿਆ। ਇਹੀ ਕਿਹਾ ਉਸ ਬਦਸਲੂਕੀ ਦੀ ਸ਼ਿਕਾਰ ਹੋਈ ਲੜਕੀ ਸੰਦੀਪ ਕੌਰ ਨੇ।
ਜੀ, ਕਿਹਦੇ ਨਾਲ ਗੱਲ ਕਰੀ ਸੀ? ਪੁਲਿਸ ਨੂੰ ਗਏ ਤੁਸੀਂ ਵੀ ਕਾਰਵਾਈ ਕਰਨ ਵਾਸਤੇ?
ਅੱਡਾ ਇੰਚਾਰਜ ਨਾਲ।
ਹੁਣ ਤੱਕ ਮੰਨ ਲਓ ਕੋਈ ਪੁਲਿਸ ਨੇ ਉਸਕੇ ਖਿਲਾਫ ਕਾਰਵਾਈ ਕਰੀ ਹੈ ਅਬ ਤੱਕ?
ਕੋਈ ਕਾਰਵਾਈ ਨਹੀਂ ਕੀਤੀ।
ਉਸ ਬੰਦੇ ਕੇ ਖਿਲਾਫ?
ਉਹ ਵੀਰੇ ਦੇ ਅਨੁਸਾਰ ਕੀਤੀ, ਉਹਨਾਂ ਨੂੰ ਫੜਿਆ ਤੇ ਉਹਨਾਂ ਦੇ ਘਰੇ ਵੀ ਗਏ, ਉਹਨਾਂ ਦੇ ਘਰੇ ਚਾਰੇ ਪਾਸੇ ਪੁਲਿਸ ਦਾ ਪਹਿਰਾ। ਉਹਨਾਂ ਦੇ ਖਿਲਾਫ ਕੁਝ ਨਹੀਂ ਕੀਤਾ ਹੈਗਾ, ਵੀਰੇ ਦੇ ਖਿਲਾਫ ਕੀਤਾ ਜਿਨ੍ਹਾਂ ਨੇ ਮੈਨੂੰ ਬਚਾਇਆ।
ਮੌਕੇ ਤੇ ਪੰਥਕ ਸੇਵਾ ਲਹਿਰ ਦੇ ਭਾਈ ਜੀਵਨ ਸਿੰਘ, ਜੋ ਇਸ ਲੜਕੀ ਦਾ ਘਟਨਾ ਦੇ ਵਾਇਰਲ ਹੋਣ ਸਮੇਂ ਤੋਂ ਹੀ ਸਾਥ ਦੇ ਰਹੇ ਨੇ, ਉਹਨਾਂ ਤੋਂ ਇਲਾਵਾ ਸਤਕਾਰ ਕਮੇਟੀ ਅਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਨੁਮਾਇੰਦੇ ਵੀ ਹਾਜ਼ਰ ਸਨ। ਉਹਨਾਂ ਨੇ ਇਸ ਲੜਕੀ ਅਤੇ ਮਦਦ ਕਰਨ ਵਾਲੇ ਨੌਜਵਾਨ ਦੀ ਹਰ ਸੰਭਵ ਮਦਦ ਕਰਨ ਦਾ ਪ੍ਰਣ ਦੁਹਰਾਇਆ। ਭਾਈ ਜੀਵਨ ਸਿੰਘ ਨੇ ਇਸ ਮਾਮਲੇ ਸੰਬੰਧੀ ਐਸਜੀਪੀਸੀ ਤੇ ਵੀ ਤਿੱਖੇ ਨਿਸ਼ਾਨੇ ਸਿੱਧੇ।
ਸੋ ਆਪ ਸਭ ਜਾਣਦੇ ਹੋ ਜਿਵੇਂ ਕੱਲ ਜਿਹੜੀ ਘਟਨਾ ਵਾਪਰੀ ਹੈ, ਸੋ ਦਾਸ ਨੇ ਉਹਦੀ ਪੈਰਵਾਈ ਪੂਰੀ ਕੀਤੀ ਹੈ ਔਰ ਸਮੁੱਚੀ ਜਥੇਬੰਦੀ ਔਰ ਇਹ ਬਾਬਾ ਜੀ ਪਹੁੰਚੇ ਨੇ ਸਤਿਕਾਰ ਕਮੇਟੀ ਤੋਂ ਔਰ ਇੱਧਰ ਬਾਬਾ ਜੀ ਆਏ ਨੇ ਮਾਨ ਦਲ ਤੋਂ, ਇਹ ਪੂਰੀ ਆਪਣੀ ਮਦਦ ਜਿਹੜੀ ਹੈ ਕਰ ਰਹੇ ਆ। ਅਸੀਂ ਇਸ ਬੱਚੀ ਨੂੰ ਇਨਸਾਫ ਦਿਵਾਉਣ ਲਈ ਸੜਕਾਂ ਤੇ ਵੀ ਉਤਰ ਸਕਦੇ ਆ, ਕਿਸੇ ਵੀ ਤਰ੍ਹਾਂ ਦਾ ਸਾਨੂੰ ਪ੍ਰੋਟੈਕਟ ਕਰਨਾ ਪਵੇ ਅਸੀਂ ਪਿੱਛੇ ਨਹੀਂ ਹਟਾਂਗੇ। ਅਸੀਂ ਇਹਨਾਂ ਨੂੰ ਇਨਸਾਫ ਜਿਹੜਾ ਦਵਾ ਕੇ ਛੱਡਾਂਗੇ। ਗੱਲ ਇੱਥੇ ਅੰਮ੍ਰਿਤਧਾਰੀ ਜਾਂ ਗੈਰ ਅੰਮ੍ਰਿਤਧਾਰੀ ਦੀ ਨਹੀਂ, ਗੱਲ ਇੱਥੇ ਸਿਰਫ ਇਤਨੀ ਹੈ ਕਿ ਦਿਨ ਦਿਹਾੜੇ ਸਾਡੀਆਂ ਧੀਆਂ ਸੁਰੱਖਿਅਤ ਨਹੀਂ ਤੇ ਰਾਤ ਨੂੰ ਤੇ ਬਾਜ਼ਾਰ 'ਚ ਚੱਲ ਕੀ ਸਕਦੀਆਂ ਨੇ। ਸੋ ਬੇਨਤੀ ਇਹ ਹੈ ਵੀਰ ਮੇਰੇ, ਕਈ ਵੀਰਾਂ ਨੇ ਬੜਾ ਇੱਥੇ ਮਤਲਬ ਇਹ ਗੱਲ ਵੀ ਅੰਮ੍ਰਿਤਧਾਰੀ, ਦੇਖੋ ਠੀਕ ਹੈ ਇਹ ਕੇਸਾਧਾਰੀ ਅੰਮ੍ਰਿਤਧਾਰੀ ਨੇ, ਗੁਰੂ ਦਾ ਸਰੂਪ ਹੈ, ਪਰ ਲੇਕਿਨ ਜੇਕਰ ਕਿਸੇ ਵੀ ਮੇਰੀ ਭੈਣ ਨਾਲ ਗੈਰ ਅੰਮ੍ਰਿਤਧਾਰੀ ਨਾਲ ਵੀ ਇਹ ਘਟਨਾ ਵਾਪਰਦੀ ਹੈ, ਸਾਡੀ ਜਥੇਬੰਦੀ ਉਹਨਾਂ ਦਾ ਸਾਥ ਦੇਗੀ ਔਰ ਇਹਨਾਂ ਨੂੰ ਇਨਸਾਫ ਜਿਹੜਾ ਦਵਾ ਕੇ ਛੱਡਾਂਗੇ। ਇਹ ਪਰਸੋਂ ਦੀ ਘਟਨਾ ਜਿਹੜੀ ਹੈ ਵਾਪਰੀ ਹੋਈ ਹੈ, ਪਰ ਪੁਲਿਸ ਪ੍ਰਸ਼ਾਸਨ ਵੱਲੋਂ ਹਜੇ ਤੱਕ ਉਸ ਬੰਦੇ ਤੇ ਕੋਈ ਕਾਰਵਾਈ ਨਹੀਂ। ਬਕਾਇਦਾ ਜਿਸ ਵੀਰ ਨੇ ਇਹਦੀ ਰੱਖਿਆ ਕੀਤੀ ਹੈ ਉਹਦਾ ਗਿੱਦੜਕੁੱਟ ਕੀਤੀ ਹੈ, ਉਹਦਾ ਛਿੱਤਰਪੋਲਾ ਕੀਤਾ, ਉਸ ਦੇ ਉੱਤੇ ਹੀ ਕਾਰਵਾਈ ਕੀਤੀ ਜਾ ਰਹੀ ਹੈ। ਉਸ ਦੇ ਪੂਰੇ ਘਰ ਨੂੰ ਉਸੇ ਦਿਨ ਘੇਰਿਆ ਗਿਆ ਸੀ। ਸੋ ਦਾਸ ਉਹਨਾਂ ਦੀ ਪੂਰੀ ਮਦਦ ਕਰੇਗਾ ਔਰ ਜਿੰਨੇ ਵੀ ਮੇਰੇ ਵੀਰ ਬੈਠੇ ਆ ਬਾਹਰੋਂ ਜਥੇਬੰਦੀਆਂ ਦੇ, ਦਮਦਮੀ ਟਕਸਾਲ ਤੋਂ ਭਾਈ ਅਮਰਜੀਤ ਸਿੰਘ ਜੀ ਕਣਕਵਾਲ, ਸੰਤ ਬਲਜੀਤ ਸਿੰਘ ਦਾਦੂਵਾਲ ਔਰ ਸਾਰੀਆਂ ਹੀ ਜਥੇਬੰਦੀਆਂ ਦੇ ਫੋਨ ਜਿਹੜੇ ਆ ਆ ਰਹੇ ਆ ਵੀ ਤੁਸੀਂ ਕਿਸੇ ਵੀ ਕਦਮ ਤੇ ਪਿੱਛੇ ਨਹੀਂ ਹਟਣਾ।
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਜੇ ਜਿਹੜਾ ਜਾਂ ਸਾਡੀਆਂ ਧੀਆਂ ਭੈਣਾਂ ਸੁਰੱਖਿਅਤ ਨਹੀਂ ਹੈਗੀਆਂ ਇੱਥੇ, ਤੇ ਉਹ ਜਿਹੜਾ ਬੰਦਾ ਜਿਸ ਵੀਰ ਨੇ ਇਹਨਾਂ ਦੀ ਮਦਦ ਕਰੀ ਆ, ਜਿਹਨੂੰ ਬਚਾਇਆ ਗਿਆ, ਉਸ ਵੀਰ ਨੇ ਉਹਨਾਂ ਦੇ ਘਰਦਿਆਂ ਦੇ ਨਾਲ ਅੱਜ ਉਹਨਾਂ ਦੇ ਘਰੇ ਤਾਲੇ ਲੱਗੇ ਹੋਏ ਨੇ, ਪੁਲਿਸ ਉਹਨਾਂ ਦੇ ਘਰੇ ਰੇਡਾਂ ਮਾਰ ਰਹੀ ਆ, ਉਹਨਾਂ ਦੇ ਦਬਾਅ ਪਾ ਰਿਹਾ ਪਰਿਵਾਰ ਤੇ ਵੀ ਤੁਸੀਂ ਫੈਸਲਾ ਕਰ ਲਓ ਕਿਸੇ ਕਿਸਮ ਦਾ। ਉਹਨਾਂ ਨੂੰ ਟਾਰਚਰ ਕਰਿਆ ਜਾ ਰਿਹਾ ਪਰਿਵਾਰ ਨੂੰ ਜਿਹਨੇ ਇਹਨਾਂ ਦੀ ਮਦਦ ਕਰੀ ਆ। ਤੁਸੀਂ ਆਪ ਸਿਆਣੇ ਹੋ ਵੀ ਅੱਜ ਤੋਂ ਬਾਅਦ ਕਿਹੜਾ ਬੰਦਾ ਮਦਦ ਵਾਸਤੇ ਕਿਸੇ ਉੱਠੇਗਾ ਕੋਈ? ਜਿਸ ਉਸ ਬੰਦੇ ਨਾਲ ਜਿਹਨੇ ਮਦਦ ਕਰੀ ਆ, ਉਹਦੇ ਨਾਲ ਇਹਦਾ ਇੰਨਾ ਧੱਕਾ ਹੋ ਰਿਹਾ, ਉਹਨਾਂ ਕੌਣ ਮਦਦ ਕਰੇਗਾ ਮੁੜ ਕੇ? ਕੋਈ ਹਿੰਮਤ ਕਰੇਗਾ ਕਿਸੇ ਬੱਸ ਦੇ ਵਿੱਚ ਕਿਸੇ ਧੀ ਭੈਣ ਦਾ ਗੱਲਬਾਤ ਹੁੰਦੀ ਹੋਵੇ, ਕੌਣ ਹਟਾਏਗਾ? ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ, ਸਰਕਾਰ ਤੋਂ ਮੰਗ ਕਰਦੇ। ਦੇ ਵਿੱਚ ਰੇਲਵੇ ਦੇ ਵਿੱਚ ਮੁਲਾਜ਼ਮ ਆ ਜੀ, ਤੇ ਉਹ ਡਰਿੰਕ ਕਰੀ ਹੋਈ ਸੀ ਬੰਦੇ ਨੇ। ਡਰਿੰਕ ਕਰਨ ਦੇ ਬਾਵਜੂਦ ਇਹਦਾ ਗੁੱਡੀ ਦਾ ਹੱਥ ਫੜਿਆ, ਇਹਨਾਂ ਬਦਤਮੀਜ਼ੀ ਨਾਲ ਪੇਸ਼ ਆਇਆ। ਉਹਨੇ ਜਿਹਨੇ ਰੋਕਿਆ ਵੀ ਤੂੰ ਇਹ ਕੰਮ ਨਾ ਕਰ ਬਈ, ਉਸ ਬੰਦੇ ਦੇ ਖਿਲਾਫ ਹੀ ਪਰਚਾ ਦਰਜ ਹੋ ਰਿਹਾ, ਉਹਨੂੰ ਹੀ ਉਹਨਾਂ ਦੇ ਘਰ ਦੇ ਵਿੱਚ ਰੇਡਾਂ ਪੈ ਰਹੀਆਂ ਨੇ, ਉਹਨਾਂ ਨੂੰ ਦਬਾਇਆ ਜਾ ਰਿਹਾ। ਜਦੋਂ ਵੀ ਕੋਈ ਵੀ ਗੱਲਬਾਤ ਹੋ ਜਾਂਦੀ ਆ ਤਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿੰਨਾ ਵੀ ਯੂਥ ਵਿੰਗ ਆ, ਉਹ ਸੜਕਾਂ ਤੇ ਉਤਰੇਗਾ। ਅਸੀਂ ਸਾਰੇ ਵੀਰਾਂ ਨੂੰ ਅਪੀਲ ਕਰਦੇ ਹਾਂ, ਸਾਰੇ ਸਿੱਖ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ ਵੀ ਇਹ ਜਿਹੜਾ ਮਾਮਲਾ ਕੋਈ ਇਦਾਂ ਦਾ ਨਹੀਂ ਹੈਗਾ ਵੀ ਆਪਾਂ ਉਹਦੇ ਵਿੱਚ ਸਾਥ ਨਹੀਂ ਦੇਣਾ। ਆਪਾਂ ਸਾਰਿਆਂ ਨੇ ਰਲ ਮਿਲ ਕੇ ਇਸ ਭੈਣ ਦਾ ਸਾਥ ਦੇਣਾ ਆ, ਜੋ ਵੀ ਸੱਚ ਆ ਉਹਦੇ ਨਾਲ ਖੜਨਾ ਆ। ਚਾਹੇ ਕੁੜੀ ਇਹ ਅੰਮ੍ਰਿਤਧਾਰੀ ਆ ਭੈਣ, ਚਾਹੇ ਨਾ ਵੀ ਅੰਮ੍ਰਿਤਧਾਰੀ ਹੁੰਦੀ, ਅਗਰ ਉਸ ਨਾਲ ਵੀ ਕਿਸੇ ਨਾਲ ਹੋਰ ਇਦਾਂ ਹੁੰਦਾ ਤਾਂ ਵੀ ਸਾਡੀ ਜਥੇਬੰਦੀ ਉੱਠ ਕੇ ਇਸ ਵਾਸਤੇ ਤੁਰਨ ਨੂੰ ਤਿਆਰ ਆ ਜੀ।
ਉਹਨਾਂ ਇਹ ਵੀ ਖੁਲਾਸਾ ਕੀਤਾ ਕਿ ਦੂਜੇ ਧਿਰ ਨਾਲ ਸੰਬੰਧਿਤ ਕੋਈ ਵਿਅਕਤੀ ਫੋਨ ਕਰਕੇ ਉਹਨਾਂ ਨੂੰ ਧਮਕੀਆਂ ਵੀ ਦੇ ਰਿਹਾ, ਪਰ ਉਹ ਅਜਿਹੀਆਂ ਧਮਕੀਆਂ ਤੋਂ ਨਹੀਂ ਡਰਦੇ ਅਤੇ ਇਸ ਮਾਮਲੇ ਦਾ ਇਨਸਾਫ ਲੈ ਕੇ ਰਹਿਣਗੇ। ਦਿਨ ਦਿਹਾੜੇ ਧੀਆਂ ਨਾਲ ਬਦਸਲੂਕੀ ਕੀਤੀ ਜਾ ਰਹੀ ਹੈ, ਉਹ ਵੀ ਲੋਕਾਂ ਦੀ ਰੱਖਿਆ ਲਈ ਬਣਾਈ ਪੁਲਿਸ ਦੁਆਰਾ। ਜੇ ਕਾਨੂੰਨ ਦੇ ਰਾਖਿਆਂ ਦੇ ਇਹੋ ਜਿਹੇ ਹਾਲ ਹੋਣਗੇ ਤਾਂ ਆਵਾਮ ਦਾ ਰਾਖਾ ਕੌਣ ਹੈ? ਮਸਲਾ ਸਿਰਫ ਇਸ ਇੱਕ ਲੜਕੀ ਅਤੇ ਨੌਜਵਾਨ ਦੇ ਇਨਸਾਫ ਦਾ ਨਹੀਂ, ਮਸਲਾ ਇਹ ਹੈ ਕਿ ਇਸ ਬਾਰੇ ਜੇ ਫੌਰੀ ਤਵੱਜੋ ਨਾ ਦਿੱਤੀ ਗਈ ਤਾਂ ਨਤੀਜੇ ਬੜੇ ਭਿਆਨਕ ਹੋਣਗੇ। ਲੋੜ ਹੈ ਕਿ ਕਿਸੇ ਦੀ ਇੱਜ਼ਤ ਨਾਲ ਖਿਲਵਾੜ ਕਰਨ ਵਾਲੇ ਵਿਰੁੱਧ ਅਜਿਹੇ ਕਾਰਗਰ ਕਦਮ ਚੁੱਕੇ ਜਾਣ ਕਿ ਮੁੜ ਕੋਈ ਅਜਿਹੀ ਹਰਕਤ ਕਰਨ ਦੀ ਸੋਚ ਨਾ ਸਕੇ। ਮੁੱਖ ਮੰਤਰੀ ਪੰਜਾਬ ਨੂੰ ਇਸ ਮਾਮਲੇ ਦਾ ਖੁਦ ਨੋਟਿਸ ਲੈ ਕੇ ਸਖਤ ਕਦਮ ਚੁੱਕਣੇ ਚਾਹੀਦੇ ਨੇ। Bureau report, Spokesman T V.